ਜਿਹੜਾ ਉਰਲੇ ਪਾਸੇ ਭੱਜਿਆ ਵਾ, ਕੁਲਵਿੰਦਰ ਮਜਾਲੀਆਂ ਵਾਲਾ ਭੱਜਿਆ ਵਾ, ਇਹ ਉਰਲੇ ਪਾਸੇ ਜਿਹੜਾ ਬੱਚਾ ਭੱਜਿਆ ਵਾ। ਦੇਖਦੇ ਆਂ ਵੀਰੋ ਮੁਕਾਬਲਾ ਕਿੱਥੇ ਜੁੜਦਾ। ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ। ਵਿਸਾਖੀ ਦੀ ਖੁਸ਼ੀ ਦੇ ਵਿੱਚ, ਤਿਉਹਾਰ ਦੇ ਵਿੱਚ, ਰੰਗਲੇ ਪੰਜਾਬ ਦੇ ਵਿੱਚ, ਬਾਬੇ ਸ਼ਹੀਦਾਂ ਦੀ ਧਰਤੀ ਅਜਨੌਦ ਦੇ ਵਿੱਚ ਮਿੱਤਰਾਂ ਬੈਲੀਆਂ ਨੇ ਲਾਇਆ ਹੋਇਆ ਮੇਲਾ ਜਿਹੜਾ ਸਿਖਰਲੀ ਮੰਜ਼ਰ ਤੇ ਪਹੁੰਚਿਆ ਹੋਇਆ ਵਾ। ਤੇ ਉਧਰੋਂ ਜੁੜੇ ਬੈਠੇ ਆ ਜਿੱਥੇ ਬਾਈ ਹਿੰਦਾ ਬਨਭੌਰੇ ਵਾਲਾ, ਉਧਰੋਂ ਬੈਠਾ ਵਾ ਅਮਨਦੀਪ ਅੱਚਰ ਵਾਲੀਆ। ਵੱਡਾ ਯੋਗਦਾਨ ਜਿਹੜੀ ਲਾਈਵ ਦੀ ਆ ਗਈ ਬਾਈ। ਅਪ। 20 ਸੈਕਿੰਡ 97 ਪੁਆਇੰਟ ਬਾਜੀ ਸਮਾਂ ਲੱਗ ਗਿਆ। 20 97 ਦੋਨਾਂ ਤੇ ਇੱਕੋ ਜਿੰਨਾ। ਇਹ ਆ ਬਾਈ ਜੀ ਛੋਟਾ ਮਹਾਰਾਜਾ, ਇਹ ਛੋਟਾ ਮਹਾਰਾਜਾ ਭੱਜ ਗਿਆ। ਧਰੂ ਦੌਧਰ ਯਾਦੀ ਸਰਪੰਚ ਵਜ਼ੀਰਾਬਾਦ, ਕਮਲ ਹਮਾਂਜੂਪੁਰ ਕੈਨੇਡਾ, ਤਾਰੀ ਲੀਲਾ ਤੋਤਾ ਗੁੱਜਰਵਾਲ। ਸੋ ਜਿੱਥੇ ਅਵਤਾਰ ਸਿੰਘ ਜੀ ਵੀਰੋ ਜੁੜਿਆ ਹੋਇਆ ਨਾਂ ਆ ਜੱਸੀ ਭੂਦਨ, ਅੰਮ੍ਰਿਤ ਭੂਦਨ, ਬਾਈ ਚਮਕੌਰ ਸਿੰਘ ਜੀ ਭੂਦਨ, ਮੁਕਾਬਲਾ ਚੱਲਦਾ ਹੋਇਆ।